ਰਹੱਸਮਈ ਹਾਲਤ ਦੇ ਵਿੱਚ ਕੁੜੀ ਦੀ ਮੌਤ ਹੋ ਗਈ ਹੈ ਤੇ ਪੁਲਿਸ ਜਾਂਚ ਕਰ ਰਹੀ ਹੈ ਗੜਸ਼ੰਕਰ ਦਾ ਪਿੰਡ ਕਾਗੋਗੁਰੂ ਜਿੱਥੇ 23 ਸਾਲਾਂ ਨੌਜਵਾਨ ਲੜਕੀ ਦੀ ਰਹੱਸਮਈ ਹਾਲਤ ਦੇ ਵਿੱਚ ਮੌਤ ਦਾ ਮਾਮਲਾ ਸਾਹਮਣੇ ਆਇਆ ਤੇ ਜਾਣਕਾਰੀ ਦਿੰਦਿਆਂ ਲੜਕੀ ਦੇ ਪਿਤਾ ਦਾ ਇੱਕ ਕਹਿਣਾ ਹੈ ਕਿ ਉਹਨਾਂ ਦੀ ਬੇਟੀ ਜਿਸ ਦੀ ਉਮਰ 23 ਸਾਲ ਹੈ ਤਾਂ ਗੁਰਦੁਆਰਾ ਸਿੰਘ ਸਭਾ ਸਾਹਿਬ ਗਰਸ਼ੰਕਰ ਦੇ ਕੋਲ ਲੈਬੋਰਟਰੀ ਦੇ ਵਿੱਚੋਂ ਕੰਮ ਕਰਦੀ ਹੈ ਕੰਮ ਖਤਮ ਕਰਨ ਤੋਂ ਬਾਅਦ ਆਪਣੀ ਸਕੂਟੀ ਤੇ ਪਿੰਡ ਵਾਪਸ ਆ ਰਹੀ ਸੀ ਕਿ ਪਨਾਮ ਦੇ ਜਿਹੜੇ ਮੋਟਰਸਾਈਕਲ ਸਵਾਰ ਦੋ ਨੌਜਵਾਨ ਜਿਨ੍ਹਾਂ ਦੇ ਮੂੰਹ ਤੇ ਕੱਪੜੇ ਬੰਨੇ ਹੋਏ ਸਨ ਮੋਹ ਉਹਨਾਂ ਨੇ ਟੱਕਿਆ ਹੋਇਆ ਸੀ ਮੋੜ ਤੇ ਉਸ ਦੀ ਸਕੂਟੀ ਨੂੰ ਘੇਰ ਲੈਂਦੇ ਨੇ ਗਲਾ ਕੋਟ ਕੇ ਤੇ ਸਪਰੇਅ ਮਾਰ ਕੇ ਮੋਬਾਈਲ ਫੋਨ ਤੇ ਪੈਸੇ ਖੋਏ ਗਏ ਨੇ ਤੇ ਫਰਾਰ ਹੋ ਗਏ ਨੇ ਹਾਲਾਂਕਿ ਵਾਰਦਾਤ ਦਾ ਪਤਾ ਲੱਗਣ ਤੋਂ ਬਾਅਦ ਜਿਵੇਂ ਹੀ ਉਹ ਬੇਟੀ ਨੂੰ ਕਾਰ ਲੈ ਕੇ ਆਏ ਨੇ ਤਾਂ ਉਸਦੀ ਹਾਲਤ ਦੇਖ ਕੇ ਉਸ ਨੂੰ ਤੁਰੰਤ ਹੀ ਹਸਪਤਾਲ ਲਿਆਂਦਾ ਗਿਆ ਜਿੱਥੇ ਉਸ ਦੀ ਮੌਤ ਹੋ ਗਈ ਹੈ ਤਾਂ ਪਰਿਵਾਰ ਨੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਦੇਖੋ ਗੁਰਦਨ ਲੱਗੇ ਥੋੜੀ ਜਿਹੀ ਗੱਡ ਚੋਂ ਉੱਥੋਂ ਰੁਕੀ ਕਰਕੇ ਆ ਰਹੀ ਸੀ ਆਪਣਾ ਨਾਮ ਖਾਣੇ ਕੋ ਆ ਕੇ ਮੁੰਡੇ ਨੂੰ ਮਗਰ ਪਾ ਗਏ ਮੁੰਡੇ ਨੂੰ ਮਗਰ ਪਾ ਗਏ ਤੇ ਮੂੰਹ ਬਨੇ ਹੋਏ ਆਈ ਵੈਂਟ ਥੋੜੀ ਜਿਹੀ ਛੋਟੀ ਲਾਲੀ ਪਿੱਛੇ ਮੁੰਡਿਆਂ ਨੇ ਮੋਟਰਸਾਈਕਲ ਲਾ ਲਿਆ ਛੋਟੀ ਕਾਬੂ ਨਹੀਂ ਹੋਈ ਮੋੜ ਆ ਗਿਆ ਤੋਂ ਉੱਥੇ ਇੱਕ ਤੇ ਜੁਪੀ ਬੜੀ ਕੀਤੀ ਉੱਤੇ ਉਹ ਇਹ ਅਤਰ ਗਾ ਘੁੱਟ ਕੇ ਤੇ ਇਹ ਭਾਈ ਮੋਬਾਈਲ ਖੋਕੇ ਲੱਗੇ ਤੇ ਪੈਸੇ ਖੋਕੇ ਲੱਗੇ ਨਾ ਕੰਚਨ ਦੇਵੀ ਜੀ ਤੇ ਉਸ ਤੋਂ ਬਾਅਦ ਘਰ ਨੂੰ ਕੁੜੀ ਨੂੰ ਲੱਗਿਆ ਘਰਚਾ ਆ ਪਾਣੀ ਕੁੜੀ ਪੀਤਾ ਚੰਦਾ ਪੀਤਾ 2 ਘੰਟਿਆਂ ਬਾਅਦ ਆ ਸਸਤਾਂ ਲੱਗਿਆ ਗਏ ਤੇ ਆ ਗਏ ਪੂਰੀ ਉਹ ਸਰ ਉਹਦੇ ਭਾਇਆ ਸਾਫ ਦਾ ਸਰਪੰਚ ਘਾਤੋ ਕਰੋ ਜੀ ਸਾਡੇ ਪਿੰਡ ਦੇ ਵਿੱਚ ਬਾਰਦਾਤ ਜਿਹੜੀ ਹੋਈ ਬਹੁਤ ਮਾੜੀ ਹੋਈ ਆ ਇਹਦੇ ਉੱਪਰ ਗੌਰ ਕਰਨਾ ਚਾਹੀਦਾ ਸਰਕਾਰ ਨੂੰ ਵੀ ਗੌਰ ਕਰਨਾ ਚਾਹੀਦਾ ਇਹਨਾਂ ਦੇ ਨੱਥ ਪਾਣੀ ਚਾਹੀਦੇ ਮੁੰਡਿਆਂ ਦੇ ਵੀ ਇਦਾਂ ਦੇ ਅੱਗੇ ਤੇ ਕਲੇਮ ਹੋਣਾ ਨਹੀਂ ਚਾਹੀਦਾ ਇਹਨਾਂ ਦੀ ਸਿਹਤ ਤਾਂ ਜਿੰਨੀ ਵੀ ਹੋ ਸਕੇ ਗਰੀਬ ਬੰਦੇ ਦੀ ਕਰਨੀ ਚਾਹੀਦੀ ਆ ਪਹਾ ਗੁਰਦੁਆਰੇ 'ਚ ਆਪਣੇ ਜੌਬ ਕਰਦੀ ਆ ਤੇ ਪਹਿਲਾਂ ਰਾਜਾ ਸਾਹਿਬ ਦੇ ਵੀ ਲੱਗੇ ਰਾਜਾ ਹਸਪੀਟਲ ਵੀ ਲੱਗੇ ਸੀ ਹਾਂਜੀ ਉੱਥੇ ਵੀ ਲੱਗੇ ਸੀ ਕੰਮ ਕਰਦੇ ਰਹੇ ਹੁਣ ਇੱਥੇ ਆਪਣੇ ਗੜਸ਼ੰਕਰ ਗੜਸ਼ੰਕਰ ਤੋਂ ਘਰ ਜਾ ਰਹੇ ਸੀਗੇ ਪਨਾਵ ਤੋਂ ਮੁੰਡੇ ਮਗਰ ਮੋੜ ਤੋਂ ਲੱਗੇ ਆ ਮੋੜਾਂ ਦੇ ਵਿੱਚ ਜਾਂਦੇ ਸਕੂਟਰੀ ਸਲਿੱਪ ਕਰਕੇ ਮਗਰ ਉਹਨੇ ਹਮਲਾ ਕਰਤਾ ਤੇ ਕੁੜੀ ਦੀ ਡੈਥ ਹੋ ਗਈ ਹੈ ਕੁੜੀ ਦੀ ਡੈਥ ਹੋ ਗਈ ਰਿਹਸਮਈ ਹਾਲਤ ਦੇ ਵਿੱਚ ਕੁੜੀ ਦੀ ਮੌਤ ਹੋ ਗਈ ਹੈ ਤੇ ਪल्स ਜਾਂਚ ਕਰ ਰਹੀ ਹੈ ਗੜ ਸ਼ੰਕਰ ਦਾ ਪਿੰਡ ਕਾਗੋਗੁਰੂ ਜਿੱਥੇ 23 ਸਾਲਾਂ ਨੌਜਵਾਨ ਲੜਕੀ ਦੀ ਰਿਹਸਮਈ ਹਾਲਤ ਦੇ ਵਿੱਚ ਮੌਤ ਦਾ ਮਾਮਲਾ ਸਾਹਮਣੇ ਆਇਆ ਤੇ ਜਾਣਕਾਰੀ ਦਿੰਦਿਆਂ ਲੜਕੀ ਦੇ ਪਿਤਾ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਬੇਟੀ ਜਿਸ ਦੀ ਉਮਰ 23 ਸਾਲ ਹੈ ਤਾਂ ਗੁਰਦੁਆਰਾ ਸਿੰਘ ਸਬਾਹ ਸਾਹਿਬ ਗਰਸ਼ੰਕਰ ਦੇ ਕੋਲ ਲੈਬੋਰਟਰੀ ਦੇ ਵਿੱਚੋਂ ਕੰਮ ਕਰਦੀ ਹੈ ਕੰਮ ਖਤਮ ਕਰਨ ਤੋਂ ਬਾਅਦ ਆਪਣੀ ਸਕੂਟੀ ਤੇ ਪਿੰਡ ਵਾਪਸ ਆ ਰਹੀ ਸੀ ਕਿ ਪਨਾਮ ਦੇ ਜਿਹੜੇ ਮੋਟਰਸਾਈਕਲ ਸਵਾਰ ਦੋ ਨੌਜਵਾਨ ਜਿਨ੍ਹਾਂ ਦੇ ਮੂੰਹ ਤੇ ਕੱਪੜੇ ਬੰਨੇ ਹੋ ਸਨ ਮੂੰਹ ਉਹਨਾਂ ਨੇ ਟੱਕਿਆ ਹੋਇਆ ਸੀ ਮੋੜ ਤੇ ਉਸ ਦੀ ਸਕੂਟੀ ਨੂੰ ਘੇਰ ਲੈਂਦੇ ਨੇ ਗਲਾ ਕੋਟ ਕੇ ਤੇ ਸਪਰੇਅ ਮਾਰ ਕੇ ਮੋਬਾਈਲ ਫੋਨ ਤੇ ਪੈਸੇ ਖੋਏ ਗਏ ਨੇ ਤੇ ਫਰਾਰ ਹੋ ਗਏ ਨੇ ਹਾਲਾਂਕਿ ਵਾਰਦਾਤ ਦਾ ਪਤਾ ਲੱਗਣ ਤੋਂ ਬਾਅਦ ਜਿਵੇਂ ਹੀ ਉਹ ਬੇਟੀ ਨੂੰ ਕਾਰ ਲੈ ਕੇ ਆਏ ਨੇ ਤਾਂ ਉਸਦੀ ਹਾਲਤ ਦੇਖ ਕੇ ਉਸਨੂੰ ਤੁਰੰਤ ਹੀ ਹਸਪਤਾਲ ਲਿਆਂਦਾ ਗਿਆ ਜਿੱਥੇ ਉਸਦੀ ਮੌਤ ਹੋ ਗਈ ਹੈ ਤਾਂ ਪਰਿਵਾਰ ਨੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਉਹ ਘਰ ਦੇ ਲੱਗੇ ਥੋੜੀ ਮੀਰੀ ਗੱਡ ਚਲ ਕੋ। ਉਹ ਤੋਂ ਡਿਊਟੀ ਕਰਕੇ ਆ ਰਹੀ ਸੀ। ਪਨਾਮ ਖਾਣੇ ਕੋ ਆ ਕੇ ਸੰਡੇ ਨੰਨ ਮਗਰ ਪਿਆ ਗਿਆ। ਸੰਡੇ ਮਗਰ ਪਿਆ ਗਿਆ ਤੇ ਮੂੰਹ ਬਨੇ ਹੋਏ ਸੀ। ਛੋਟੀ ਛੋਟੀ ਲਾਲੀ ਪਿੱਛੇ ਮੁੰਡਿਆਂ ਨੇ ਮੋਟਰਸਾਈਕਲ ਲਾ ਲਿਆ ਛੋਟੀ ਕਾਬੂ ਨਹੀਂ ਬੋੜ ਆ ਗਏ ਤੋਂ ਉੱਥੇ ਇੱਕ ਦੀਨਪੁਰ ਕੋਈ ਬੋਲੀ ਕੀਤੀ ਉੱਤੇ ਉਹ ਕਿਹਾ ਰਿਕਰ ਕਰਕੇ ਜਿਵੇਂ ਭਾਈ ਮੋਲ ਖੋਕੇ ਲੱਗੇ ਪੈਸੇ ਖੋਕੇ ਲੱਗੇ ਹਾਂ ਕੰਚਨ ਦੇਵੀ ਤੇ ਉਸ ਤੋਂ ਬਾਅਦ ਘਰ ਨੂੰ ਕੁੜੀ ਨੂੰ ਲੱਗ ਗਿਆ ਘਰ ਚਾਹ ਪਾਣੀ ਪੂਣੀ ਪੀਤਾ ਚੰਦਾ ਪੀਤਾ 2 ਘੰਟੇ ਬਾਅਦ ਸਸਤਨ ਲੱਗ ਗਿਆ ਤੇ ਆ ਗਿਆ ਪੂਰੀ ਹੋ ਗਈ ਜੀ ਰਾਉਂਡ ਭਾਇਆ ਸਭ ਕਾ ਤਾਂ ਬੈਂਚ ਘਾਤੋ ਕਰੋ ਜੀ ਸਾਡੇ ਪਿੰਡ ਦੇ ਵਿੱਚ ਬਾਰਦਾਤ ਜਿਹੜੀ ਹੋਈ ਬਹੁਤ ਮਾੜੀ ਹੋਈ ਆ ਇਹਦੇ ਪਰ ਗੌਰ ਕਰਨਾ ਚਾਹੀਦਾ ਸਰਕਾਰ ਨੂੰ ਵੀ ਗੌਰ ਕਰਨਾ ਚਾਹੀਦਾ ਇਹਨਾਂ ਤੇ ਨੱਥ ਪਾਣੀ ਚਾਹੀਦੇ ਮੁੰਡਿਆਂ ਤੇ ਵੀ ਇਦਾਂ ਦੇ ਅੱਗੇ ਤੇ ਫਲੇਮ ਹੋਣਾ ਨਹੀਂ ਚਾਹੀਦਾ ਇਹਨਾਂ ਦੀ ਸਿਹਤ ਤਾਂ ਜਿੰਨੀ ਵੀ ਹੋ ਸਕੇ ਗਰੀਬ ਬੰਦੇ ਦੀ ਕਰਨੀ ਚਾਹੀਦੀ ਆ ਉਹ ਗੁਰਦੁਆਰੇ 'ਚ ਆਪਣੇ ਜੌਬ ਕਰਦੀ ਆ ਤੇ ਪਹਿਲਾਂ ਰਾਜਾ ਸਾਹਿਬ ਦੇ ਵੀ ਲੱਗੇ ਰਾਜਾ ਦੇ ਹਸਪੀਟਲ ਵੀ ਲੱਗੇ ਉਸੇ ਹਾਂਜੀ ਉੱਥੇ ਵੀ ਲੱਗੇ ਉਸੇ ਕੰਮ ਕਰਦੇ ਰਹੇ ਹੁਣ ਇੱਥੇ ਆਪਣੇ ਗੜਸ਼ੰਕਰ ਗੜਸ਼ੰਕਰ ਤੋਂ ਘਰ ਜਾ ਰਹੇ ਸੀਗੇ ਪਨਾਵ ਤੋਂ ਮੁੰਡੇ ਮਗਰ ਮੋੜ ਤੋਂ ਲੱਗੇ ਆ ਮੋੜਾਂ ਦੇ ਵਿੱਚ ਜਾ ਕੇ ਸਕੂਟਰੀ ਸਲਿੱਪ ਕਰਕੇ ਮਗਰ ਉਹਨੇ ਹਮਲਾ ਕਰਤਾ ਥੋੜੀ ਜਿਹੀ ਡੈਥ ਹੋ ਗਈ ਥੋੜੀ ਜਿਹੀ ਡੈਥ ਹੋ ਗਈ